ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਚਵਿੰਡਾ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ, ਹਰਪਾਲ ਵੀਰ ਕੋਲ ਆਪਾਂ ਆਏ ਹਾਂ ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ ਦੋ ਮੱਝਾਂ ਵਿਖਾਉਣੀਆਂ, ਦੋਵੇਂ ਤਾਜ਼ੀਆਂ ਸੂਈਆਂ ਤੁਹਾਨੂੰ ਦਿਖਾਵਾਂਗੇ। ਗੱਲਬਾਤ ਹੁਣ ਆਪਾਂ ਕਰਦੇ ਹਾਂ ਵੀਰ ਜੀ ਇਹਨਾਂ ਨਾਲ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਵੀ, ਸਤਿ ਸ੍ਰੀ ਅਕਾਲ।
ਹੋਰ ਸੁਣਾਓ, ਠੀਕ ਠਾਕ ਜੀ?
ਵਧੀਆ ਵਧੀਆ ਵੀ, ਤੁਸੀਂ ਸੁਣਾਓ?
ਸਭ ਵਧੀਆ ਜੀ।
ਵਧੀਆ ਚਾਹੀਦੇ ਆ।
ਚਲੋ ਨਾਮ ਦੱਸ ਦੇ ਕਰੀ ਆਪਣਾ।
ਨਾਮ ਮੇਰਾ ਹਰਪਾਲ ਸਿੰਘ ਜੀ, ਪਿੰਡ ਚਵਿੰਡਾ, ਜ਼ਿਲ੍ਹਾ ਅੰਮ੍ਰਿਤਸਰ, ਸੀ ਅਜਨਾਲਾ।
ਹਾਂਜੀ, ਤੇ ਫੋਨ ਨੰਬਰ ਬੋਲ ਦੇ ਕਰੀ।
ਨੜਿਨਵੇਂ ਇੱਕ ਪੰਤਾਲੀ ਚੁਰਾਨਵੇਂ ਨੌ ਪੰਜ।
ਠੀਕ ਹੈ।
ਹਾਂਜੀ।
ਲੰਘ ਫਿਰ ਲੋਹੜੀ ਵਧੀਆ ਵਧੀਆ?
ਹਾਂ, ਵਧੀਆ ਵਧੀਆ, ਗੁਰੂ ਰਾਮਦਾਸ ਦੀ ਕਿਰਪਾ ਨਾਲ ਵਧੀਆ ਵਧੀਆ ਲੰਘੇ ਰੁਪਏ ਜੀ।
ਠੀਕ ਠੀਕ ਹੈ।
ਹਾਂਜੀ ਹਾਂਜੀ ਹਾਂਜੀ।
ਤੇ ਅੱਜ ਫਿਰ ਦੋ ਹੀ ਆ?
ਅੱਜ ਦੋ ਹਜ਼ਾਰ ਰੁਪਏ ਜੀ।
ਠੀਕ ਠੀਕ।
ਤੁਹਾਨੂੰ ਪਤਾ ਦਿਨ ਤਿਉਹਾਰ ਕਰਕੇ ਦੋ ਦਿਨ ਗਿਆ ਨਹੀਂ ਗਿਆ, ਸ਼ਾਮੀ ਗਿਆ ਤਾਂ ਰਾਤੀ ਸ਼ਾਮੀ ਲੈ ਕੇ ਆਏ।
ਅੱਛਾ, ਠੀਕ ਠੀਕ ਹੈ।
ਹਾਂਜੀ ਹਾਂਜੀ।
ਠੀਕ ਹੈ, ਅਸੀਂ ਵੀ ਕਿਹਾ ਚਲੋ ਹੋ ਆਈਏ ਤੁਹਾਡੇ ਵੱਲ, ਦੋ ਹੀ ਆ ਤੇ ਫਿਰ ਦੋ ਤਿੰਨ ਦਿਨ ਆਇਆ ਨਹੀਂ ਜਾਣਾ ਇੱਧਰ ਨੂੰ।
ਹਾਂਜੀ, ਦੋ ਦਿਨ ਤੁਹਾਨੂੰ ਪਤਾ ਠੰਡ ਠੁੰਡ ਕਰਕੇ ਤੁਸੀਂ ਵੀ ਦੋ ਤਿੰਨ ਦਿਨ ਲੇਟ ਆਉਂਦੇ ਜੀ।
ਠੀਕ ਹੈ, ਚਲੋ ਪਹਿਲਾਂ ਕਿਹੜੀ ਵਿਖਾ ਦਈਏ? ਤਾਜ਼ੀ ਸੂਈ ਵਿਖਾ ਦਈਏ?
ਆਹ ਝੋਟੀ ਦਿਖਾ ਦਿਓ ਜੀ।
ਅੱਛਾ, ਪਹਿਲਾਂ ਝੋਟੀ ਦਿਖਾ ਦਈਏ।
ਹਾਂਜੀ, ਇਹ ਪਹਿਲਾ ਸੂਆ ਰੁਪਈ ਜੀ, ਮੂੰਹ ਅਜੇ ਚੌਗੀ ਹੋਣ ਡਈ ਆ।
ਤੇ ਕਿੰਨਵਾਂ ਸੂਆ ਜੇ ਇਹਦਾ? ਅੱਛਾ ਅੱਛਾ, ਤੇ ਕਿੰਨਾ ਚਿਰ ਹੋ ਗਿਆ ਸੂਈ ਨੂੰ?
ਹਾਂਜੀ ਹਾਂਜੀ। ਸੂਈ ਨੂੰ ਵੀਹ ਦਿਨ ਨਾਲੇ ਕੋਈ ਬਾਈ ਦਿਨਾਂ ਮਗਰ ਉਹ ਕੱਟਾ ਜਿਹਾ ਰੁਪਈ ਜੀ ਇਹਦੇ।
ਅੱਛਾ, ਤੇ ਦੁੱਧ ਕਿੰਨਾ ਤਿਆਰ ਕਰ ਗਈ?
ਹਾਂਜੀ। ਦੁੱਧ ਹਰਪੀ ਜੀ ਇਹਦੇ ਥੱਲੇ ਘਰ ਵਾਲੇ ਆਂਦੇ ਸੀ ਵੀ ਇਹਨੇ ਤੇਰਾਂ ਚੌਦਾਂ ਕਿਲੋ ਦਾ ਟਾਈਮ ਗਿਆਰਾਂ ਵਜੇ ਦਸ ਵਜੇ ਇੰਨਾ ਖੁੱਲਾ ਡੁੱਲਾ ਜੀ।
ਦਸ ਗਿਆਰਾਂ ਲੀਟਰ ਘਰੋਂ ਚਵਾ ਕੇ ਦੋਗੇ ਮੌਕੇ ਤੇ?
ਚਵਾ ਕੇ ਦੋ ਟੰਗ ਜਿੱਦਾਂ ਮਰਜ਼ੀ ਕੋਈ ਵੀਰ ਭਰਾ ਚੋ ਕੇ ਖੜੇ ਨਹੀਂ।
ਅੱਛਾ, ਦਸ ਗਿਆਰਾਂ ਲੀਟਰ ਘਰੋਂ ਜਿਹੜਾ ਚਵਾ ਕੇ ਦੋਗੇ।
ਹਾਂਜੀ ਹਾਂਜੀ। ਚਵਾ ਕੇ ਦਵਾਂਗੇ ਰੁਪਈ ਜੀ।
ਲਿਆ ਖੋਲੋ ਹਾਂ, ਫਿਰ ਤੋਰ ਦਈਏ। ਬਾਕੀ ਥੋੜਾ ਬੱਚੇ ਦਾ ਵੱਧ ਕਰਦੀ ਆ, ਬਾਕੀ ਥੱਲਿਓਂ ਬੜੀ ਸੋਹਣੀ ਤਿਆਰ ਹੋਈ ਆ। ਆਹ ਦੇਖ ਸਕਦੇ, ਬਿਲਕੁਲ ਕੰਪੈਕਟ ਜਿਹਾ ਹਵਾਨਾ ਗਾਵਾਂ ਵਾਂਗੂ। ਥਣਾਂ ਦਾ ਸਾਈਜ਼ ਗੈਪ ਵੀ ਜਿਹੜਾ ਇਹਦਾ ਚੰਗਾ। ਤੇ
ਚੱਡੇ ਦੀਆਂ ਸਫਾਈਆਂ ਵੇਖੋ ਰੁਪਈ ਜੀ ਇੱਕ ਤਰ੍ਹਾਂ।
ਠੀਕ ਹੈ ਜੀ, ਦੱਸੀਏ ਫਿਰ ਇਹਦਾ ਮੁੱਲ ਕਿੰਨੇ ਚ ਪਹੁੰਚ ਕਰ ਦੇਣੀ ਫਿਰ ਇਹਦੇ?
ਹਰ ਰੁਪਈ ਜੀ ਇਹੋ ਜਿਹੀਆਂ ਝੋਟੀਆਂ ਦੇ ਹੁਣ ਮੰਨ ਲਾ ਵੀ ਬਾਜ਼ਾਰ ਥੋੜਾ ਜਿਹਾ ਤੇਜ਼ ਹੋ ਗਿਆ, ਅੱਸੀ ਅੱਸੀ ਪੰਜਾਸੀ ਪੰਜਾਸੀ ਹਜ਼ਾਰ ਮੰਗੀ ਜਾਂਦੇ ਆ, ਆਪਾਂ ਸੱਤਰ ਹਜ਼ਾਰ ਹਜ਼ਾਰ ਛੱਡ ਦਾਂਗੇ, ਵਿੱਚੇ ਪਹੁੰਚ ਕਰ ਦਾਂਗੇ ਰੁਪਈ ਸੌ ਕਿਲੋਮੀਟਰ ਤੱਕ
ਹਾਂਜੀ ਹਾਂਜੀ। ਤੇ ਵਿੱਚੇ ਪਹੁੰਚ ਸੌ ਕਿਲੋਮੀਟਰ ਤੱਕ। ਠੀਕ ਹੈ ਜੀ, ਦੁੱਧ ਦਸ ਗਿਆਰਾਂ ਲੀਟਰ ਘਰੋਂ ਚਵਾ ਦੋਗੇ?
ਚਵਾ ਕੇ ਦਵਾਂਗੇ ਰੁਪਈ ਜੀ।
ਅੱਛਾ, ਠੀਕ ਹੈ ਜੀ।
ਹਾਂਜੀ।
ਹਾਂ ਦੇਖ ਸਕਦੇ ਜੀ, ਹਵਾਨੇ ਦਾ ਕਰੀ ਲੱਗ ਗਿਆ ਤਾਂ ਫੇਰ ਤਾਂ
ਹਰਪੀ ਕੋਈ ਸੇਵਾ ਵਾਲਾ ਲੈ ਗਿਆ ਚੰਗਾ ਦੁੱਧ ਪਾ ਦੂਗੀ ਪਹਿਲੇ ਸੂਏ।
ਦੁੱਧ। ਠੀਕ ਹੈ ਜੀ।
ਹਾਂਜੀ, ਇਹ ਇੱਕ ਠੰਡ ਠੁੰਡ ਕਰਕੇ ਤੁਹਾਨੂੰ ਫਿਰ ਪਤਾ ਹੀ ਆ ਵੀ ਪਸ਼ੂ ਨਹੀਂ ਗਰਮ ਗਰਮ ਹੁੰਦੇ।
ਹਾਂਜੀ ਹਾਂਜੀ। ਤੇ ਹੁਣ ਜਿਹੜੀ ਇਹ ਕਾਹ ਵਾਲੀ ਮੱਝ ਇਹ ਤਾਜ਼ੀ ਸੂਈ ਜੀ?
ਹਾਂਜੀ ਹਾਂਜੀ, ਇਹ ਕੱਲ ਤਿੰਨ ਵਜੇ ਸੂਈ ਰੁਪਈ ਜੀ।
ਆਹ ਥਣ ਦੇਖ ਸਕਦੇ ਇਹਦੇ ਵੀ ਲਾਗੇ ਤੋਂ, ਆਹ ਬੱਚੇ ਜਿਹੜੇ ਦੋਵਾਂ ਦੇ, ਆਹ ਪਹਿਲਾਂ ਝੋਟੀ ਦਾ ਕੱਟਾ ਹੈ ਤੇ ਆਹ ਕੱਟੀ ਆ ਜਿਹੜੀ ਤਾਜੀ ਆ, ਜਿਹੜੀ ਕੱਲ ਦੀ ਸੂਈ ਆ ਮੱਝ।
ਹਾਂ, ਕੱਟੀ ਆ ਰੁਪਈ ਜੀ ਉੱਪਰ। ਹਾਂ, ਕੱਟੀ ਹੈ। ਹਾਂ, ਕੱਲ ਦੀ ਸੂਈ ਰੁਪਈ ਜੀ।
ਠੀਕ ਹੈ, ਤੇ ਇਹ ਕਿੰਨਾ ਕੁ ਵੀਰ ਜੀ ਦੁੱਧ ਚਵਾਈ ਜਾਊਗੀ?
ਹਰਪ੍ਰੀਤ ਜੀ, ਘਰ ਵਾਲੇ ਆਂਦੇ ਵੀ ਖੁੱਲਾ ਡੁੱਲਾ ਹੀ ਦਸ ਗਿਆਰਾਂ ਦਸ ਗਿਆਰਾਂ ਕਿਲੋ ਦੁੱਧ ਚੋਂਦੇ ਰਹੇ ਆ।
ਅੱਛਾ, ਦਸ ਗਿਆਰਾਂ ਲੀਟਰ ਦੁੱਧ ਜਿਹੜਾ।
ਹਾਂਜੀ ਹਾਂਜੀ, ਹਾਂ, ਆਰਾਮ ਨਾਲ।
ਠੀਕ ਹੈ ਜੀ, ਤੇ ਲਿਆ ਖੋਲੀਏ ਫਿਰ ਤੋਰ ਦਈਏ।
ਹਾਂਜੀ ਹਾਂਜੀ।
ਸੂਆ ਕਿੰਨਵਾਂ ਕੁ ਹੋਊਗਾ ਇਹਦਾ?
ਸੂਆ ਤੀਸਰਾ ਸੂਈ ਰੁਪਈ ਜੀ ਐਤਕੀ।
ਠੀਕ ਹੈ ਜੀ, ਦਸ ਗਿਆਰਾਂ ਲੀਟਰ ਦੇ ਕਰੀਬ ਦੁੱਧ ਜਿਹੜਾ ਇਹ ਵੀ ਕਹਿੰਦੇ ਕਿ ਚਵਾਈ ਜਾਊਗੀ। ਤੇ ਕੀ ਰੱਖਣਾ ਵੀਰ ਜੀ ਇਹਦਾ ਫਿਰ ਮੁੱਲ ਆਪਾਂ?
ਹਰ ਰੁਪਈਏ ਦਾ ਸੱਤਰ ਵੀ ਕਰਦੇ ਆ, ਪਝੱਤਰ ਵੀ ਕਰਦੇ ਆ, ਪੈਂਹਠ ਪੈਂਹਠ ਹਜ਼ਾਰ ਦੀ ਦੇ ਦਾਂਗੇ।
ਅੱਛਾ, ਪੈਂਹਠ ਹਜ਼ਾਰ ਚ ਪਹੁੰਚ ਸੌ ਕਿਲੋਮੀਟਰ ਤੱਕ, ਤੇ ਜੋੜਾ ਜੇ ਕਿਸੇ ਨੇ ਪਾ ਲਿਆ ਤਾਂ ਫਿਰ ਮਾਨਤਾਨ ਵੱਧਦਾ।
ਪਹੁੰਚ ਕਰ ਦਾਂਗੇ ਰੁਪਈਏ, ਸੌ ਕਿਲੋਮੀਟਰ ਤੱਕ ਕਰ ਦਾਂਗੇ। ਫਿਰ ਖੁੱਲਾ ਮਾਨਤਾਨ ਹੋਰ ਕਰ ਦਾਂਗੇ ਰੁਪਈਏ ਜੀ।
ਠੀਕ ਹੈ ਜੀ, ਠੀਕ ਹੈ ਵੀਰ ਜੀ, ਹੋਰ ਕੁਛ ਕਹਿਣਾ ਹੈ?
ਹਾਂਜੀ ਹਾਂਜੀ। ਇਹੋ ਬੇਨਤੀ ਆ ਹਰਪ੍ਰੀਤ ਜੀ, ਸੂਈਆਂ ਸਵਾਈਆਂ ਇੱਥੇ ਆਣ ਕੇ ਆਪਣੀ ਚੋਈ ਪਾਸ ਕਰਕੇ ਖੜੋ।
ਠੀਕ ਹੈ ਵੀਰ ਜੀ, ਬਹੁਤ ਬਹੁਤ ਧੰਨਵਾਦ ਜੀ।
ਠੀਕ ਹੈ।
ਬਾਕੀ ਕੋਈ ਵੀਰ ਇੱਥੇ ਆ ਕੇ ਆਪਣੀ ਤਸੱਲੀ ਕਰਕੇ ਆਪਣੀ ਸਮਝਣਾ ਆਪਣੀ ਮਰਜ਼ੀ ਨਾਲ ਵੇਚ ਚਾਖ ਕੇ ਖੜੇ ਜੀ। ਦੋਵੇਂ ਸੂਈਆਂ ਸਵਾਈਆਂ ਇੱਥੇ ਆ ਕੇ ਚੁਆਈ ਕਰਕੇ ਖੜੋ। ਹਾਂਜੀ ਦੋਸਤੋ, ਵੀਡੀਓ ਨੂੰ ਪੂਰਾ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ।